ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਥਾਂਦੇ ਵਾਲੇ ਦੇ ਵਿੱਚੋਂ ਕਵਰ ਕਰ ਰਹੇ ਹਾਂ ਦੋਸਤੋ। ਥਾਂਦੇ ਵਾਲਾ ਦੋਸਤੋ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ। ਦੋਸਤੋ, ਇੱਕ ਘਰੇਲੂ ਪਰਿਵਾਰ ਦੇ ਘਰੋਂ ਦੋਸਤੋ ਵੀਡੀਓ ਕਵਰ ਕਰ ਰਹੇ ਹਾਂ। ਬਾਈ ਦੇ ਇੱਕ ਦੋ ਨਗ ਦੋਸਤੋ ਘਰੇ ਰੱਖੇ ਹੋਏ ਆ ਤੇ ਅੱਜ ਦੋਸਤੋ ਇੱਕ ਗੱਭਣ ਮੱਝ ਆ ਦੋਸਤੋ, ਜਿਹੜੀ ਕਿ ਤਿਆਰ ਆ ਦੋਸਤੋ, ਸੂਣ ਦੇ ਵਿੱਚ ਇੱਕ ਦੋ ਦਿਨ ਲਊਗੀ। ਸਾਰੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਵਧੀਆ ਵਧੀਆ।
ਠੀਕ ਆ। ਨਾਂ ਦੱਸੀ ਵੀਰ।
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ। ਬਾਈ ਗੁਰਪ੍ਰੀਤ, ਇੱਕ ਵਾਰੀ ਨੰਬਰ ਵੀ ਬੋਲਦੀ ਆਪਣਾ।
ਸਤਾਸੀ ਦੋ ਸੌ ਉਣਾਨਵੇਂ
ਸਤਾਸੀ ਦੋ ਸੌ ਉਣਾਨਵੇਂ ਡਬਲ ਜ਼ੀਰੋ ਤਿੰਨ ਸੌ ਪੈਂਹਠ।
ਡਬਲ ਜ਼ੀਰੋ ਤਿੰਨ ਸੌ ਪੈਂਹਠ ਤਿੰਨ ਸੌ ਪੈਂਹਠ।
ਠੀਕ ਆ ਬਾਈ, ਝੋਟੀ ਆਪਣੇ ਘਰ ਦੀ ਆ?
ਹਾਂਜੀ, ਘਰ ਦੀ।
ਠੀਕ ਆ, ਘਰ ਦੀ ਆ। ਤੇ ਬਾਈ ਕਿੰਨਵਾਂ ਸੂਆ ਸੂਣਾ ਇਹਨੇ?
ਇਹਨੇ ਦੂਜਾ ਸੂਆ ਜੀ।
ਦੂਜਾ ਸੂਆ ਸੂਣਾ।
ਹਾਂਜੀ,
ਠੀਕ ਆ। ਕਿੰਨੇ ਦਿਨ ਲੈ ਜੂਗੀ ਬਾਈ?
ਲੈ ਜੂਗੀ ਹਜੇ ਪੰਜ ਚਾਰ ਦਿਨ ਲੈ ਜੂਗੀ।
ਪੰਜ ਚਾਰ ਦਿਨ ਲੈ ਜੂਗੀ। ਠੀਕ ਆ ਬਾਈ, ਪਹਿਲੇ ਸੂਏ ਆਪਾਂ ਦੁੱਧ ਕਿੰਨਾ ਕੁ ਚੋਇਆ ਇਹਦਾ?
ਬਾਰਾਂ ਪਲੱਸ ਚੋਇਆ ਵੀਰੇ, ਚੋਇਆ ਬਾਰਾਂ ਪਲੱਸ।
ਬਾਰਾਂ ਬਾਰਾਂ ਪਲੱਸ ਚੋਇਆ, ਜਾਣੀ ਕਿ ਬਾਰਾਂ ਸਾਢੇ ਬਾਰਾਂ ਦੇ ਲਗਭਗ।
ਹਾਂਜੀ
ਠੀਕ ਆ। ਤੇ ਦਿਨ ਕਿੰਨੇ, ਪੰਜ ਚਾਰ ਆਖਿਆ?
ਹਾਂਜੀ, ਪੰਜ ਚਾਰ ਦਿਨ ਲੈ ਜੂਗੀ।
ਠੀਕ ਆ। ਅੱਗੇ ਬੁੱਲ ਕਿਹੜੇ ਦਾ ਸੀਮਨ ਲੱਗਿਆ ਬਾਈ?
ਇਹਦੇ ਆਪਣੇ ਲక్ష్ਮੀ ਡੇਅਰੀ ਫਾਰਮ ਉਹ ਨਵਾਬ ਦਾ ਲੱਗਿਆ ਜੀ।
ਨਵਾਬ ਬੁੱਲ ਦਾ ਲੱਗਿਆ।
ਹਾਂਜੀ,
ਠੀਕ ਆ। ਲਓ ਵੀ ਸੱਜਣੋ, ਬਾਈ ਦੇ ਪਿੰਡ ਵਿੱਚ ਹੀ ਬਾਈ ਡਾਕਟਰ ਸੋਨੂ ਆ, ਏ ਆਈ ਦਾ ਕੰਮ ਕਰਦਾ, ਉਹਨੇ ਸੀਮਨ ਲਾਇਆ ਦੋਸਤੋ, ਨਵਾਬ ਬੁੱਲ ਦਾ ਸੀਮਨ ਲੱਗਿਆ। ਤੇ ਦੋਸਤੋ ਪੰਜ ਚਾਰ ਦਿਨ ਸੂਣ ਦੇ ਵਿੱਚ ਬਾਕੀ ਆ। ਬਾਕੀ ਤੁਹਾਨੂੰ ਜੱਜਮੈਂਟ ਦੋਸਤੋ ਸਾਰੀ ਕਰਵਾ ਦਿੰਦੇ ਆ। ਸਿੰਗ ਕੁਆਲਿਟੀ ਵੇਖ ਸਕਦੇ ਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ। ਸੋਹਣੇ ਕੱਦ ਕਾਠ ਵਾਲੀ ਝੋਟੀ ਆ ਦੋਸਤੋ, ਦੂਜਾ ਸੂਆ ਸੂਣੀ ਆ। ਤੇ ਥਣ ਹਵਾਨੇ ਦੀ ਗੱਲ ਕਰੀਏ ਤਾਂ ਨੇੜੇ ਹੋ ਕੇ ਤੁਹਾਨੂੰ ਵਿਖਾ ਦਿੰਦੇ ਆ। ਵੇਖ ਸਕਦੇ ਆ, ਸੋਹਣਾ ਮੁੱਠੀ ਚਵਾਈ ਵਾਲਾ ਥਣ ਲੱਗਿਆ ਹੋਇਆ। ਨਾੜਾਂ ਨੂੜਾਂ ਦੋਸਤੋ ਹਵਾਨੇ ਉੱਤੇ ਹੈਗੀਆਂ ਚੰਗੀਆਂ। ਬਾਕੀ ਦੋਸਤੋ ਹਜੇ ਹਵਾਨਾ ਇਹਨੇ ਪੰਜ ਚਾਰ ਦਿਨਾਂ ਨੂੰ ਹੋਰ ਚੰਗਾ ਬਣਾਉਣਾ। ਬਾਕੀ ਕੱਦ ਕਾਠ ਪੂਰਾ ਵੱਡਾ, ਇਹ ਵੇਖ ਸਕਦੇ ਆ, ਬਹੁਤ ਸੋਹਣਾ ਥਣ ਆ, ਪੂਰਾ ਮੁੱਠੀ ਚਵਾਈ ਵਾਲਾ ਲੱਗਿਆ ਹੋਇਆ, ਬਹੁਤ ਸੋਹਣਾ ਥਣ ਆ।
ਆ ਗਾੜੀ ਫੋਟੋ
ਸਾਈਜ਼ ਦੇਖ ਸਕਦੇ ਆ, ਸੋਹਣਾ ਦੋਸਤੋ ਥਣਾਂ ਦਾ ਸਾਈਜ਼ ਕਿਹਾ ਵਾ। ਸਿੰਗ ਬਿਲਕੁਲ ਦੋਸਤੋ ਕੁੰਡਾ, ਸੋਹਣੀ ਦੋਸਤੋ ਬਣਤਰ ਬਾਡੀ ਦੇ ਵਿੱਚ ਆ। ਤੋਰ ਕੇ ਵਿਖਾਉਣੇ ਆ ਤੁਹਾਨੂੰ, ਬਾਕੀ ਤੁਰਦਿਆਂ ਤਾਂ ਤੁਹਾਨੂੰ ਹੋਰ ਵੀ ਜੱਜਮੈਂਟ ਹੋ ਜਾਣੀ ਆ। ਲੈ ਵੀ ਖੋਲ੍ਹਣੀ, ਮਾੜਾ ਜਿਹਾ ਗੇੜਾ ਕਢਾ ਦਈਏ। ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ, ਜੱਜਮੈਂਟ ਤੁਸੀਂ ਲਾ ਲੈਣੀ ਆ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲੈਣੀ ਆ। ਵੇਖ ਸਕਦੇ ਆ, ਪੂਛ ਦੇ ਵਿੱਚ ਥੋੜੇ ਜਿਹੇ ਵਾਲ ਦੋਸਤੋ ਚਿੱਟੇ ਹੈਗੇ ਆ। ਵੇਖ ਸਕਦੇ ਆ, ਹਵਾਨਾ ਦੋਸਤੋ ਬਹੁਤ ਸੋਹਣਾ ਬਣਾਉਂਦੀ ਹੁੰਦੀ ਆ।
ਵੇਖ ਸਕਦੇ ਆ ਢਿੱਲ, ਵੇਖ ਸਕਦੇ ਆ ਹਵਾਨੇ 'ਚ। ਬਾਕੀ ਰਾਜੀ ਪਲੀ ਆ, ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਜੀ। ਰੇਟ ਵਗੈਰਾ ਆਪਾਂ ਬਾਈ ਤੋਂ ਪੁੱਛ ਲੈਨੇ ਆ। ਬਾਈ, ਰੇਟ ਕੀ ਕਰਾਂਗੇ ਇਹਦਾ?
ਇੱਕ ਸੱਠ ਜੀ।
ਇੱਕ ਸੱਠ, ਮਾਨਤਾਨ ਹੋ ਜੂ ਬਾਈ?
ਹਾਂ, ਮਾਨਤਾਨ ਹੋ।
ਠੀਕ ਆ। ਲਓ ਬਈ, ਇੱਕ ਸੱਠ ਬਾਈ ਨੇ ਰੇਟ ਕਨਫਰਮ ਕੀਤਾ, ਬਾਕੀ ਮੌਕੇ ਤੇ ਮਾਨਤਾਨ ਹੋ ਜਾਂਦਾ ਹੁੰਦਾ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ, ਇੱਥੇ ਆ ਕੇ ਆਪਦੀ ਤਸੱਲੀ ਜ਼ਰੂਰ ਕਰ ਲਿਆ ਕਰੋ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ ਚੀਜ਼ ਤੇ। ਜਿਹੜੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ।